ਰੁਪਿਆ, 300 ਰੁਪਿਆ, 350, 54, 60, 65, 70, 75, 80, 85, 90, 95, 400, 5, 10, 15, 20, 25, 30, 430, 35, 40, 45, 450, 55, 60, 460 ਰੁਪਏ, 70 ਰੁਪਏ ਭਾਈ।
ਬੋਲੀ ਕਰੀ ਜਾਂਦਾ ਬਾਈ।
ਪੰਜ ਗਰੀ ਜਾਏਗਾ ਹੈ ਸਰਾਮੀ?
ਹਾਂ ਹਾਂ, ਕਰਾਉਣੇ ਗੱਲ।
ਪੰਜ ਗਰੀ ਜਾਊਗਾ ਭਾਈ, ਸਰਾਮੀ ਨਹੀਂ ਜਾਣੀ। 70 ਰੁਪਏ, 70 ਰੁਪਏ ਬੋਲਾਂ ਕਿਨੇ
ਇਹ ਰੋਡ ਤੇ ਆ ਨਾ ਥੋੜਾ ਜਿਹਾ।
ਹੈ? 470 ਰੁਪਏ ਪੰਜ ਗਰਾਈ ਬਾਈ।
ਲਓ ਬਈ ਮਿੱਤਰੋ, 400 ਤੇ 70 ਰੁਪਏ ਰੇਟ ਹੋ ਗਿਆ ਪਹਿਲੀ ਟਰਾਲੀ ਦਾ। ਅੰਦਰ ਦੀ ਤੂੜੀ ਸੀਗੀ, ਜਮਾਂ ਸਾਫ਼ ਤੂੜੀ ਸੀਗੀ। ਰੇਟ ਬਹੁਤ ਵਧੀਆ ਰਿਹਾ ਅੱਜ ਪਹਿਲੀ ਟਰਾਲੀ ਦਾ ਜੀ। ਅੱਜ 6-7 ਨਗ ਹੀ ਆਏ ਆ, ਮੈਨੂੰ ਲੱਗਦਾ ਰੇਟ ਤਾਂ ਨੂੰ ਜਾਊਗਾ। ਅਗਲੀ ਟਰਾਲੀ ਦਾ ਵੇਹਣੇ ਰੇਟ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੱਬ ਕੇ।
ਅੰਦਰ ਦੀ ਤੂੜੀ ਬੋਲੋ ਜੀ। 350,
ਹੋ ਗਿਆ, ਚੱਲ ਮਗਰੋਂ ਜਾ ਆਵਾਂ ਕਾਲੇ ਕੋਲੇ।
75, 375, 85, 95, 405, 10, 15, 25, 30 ਰੁਪਏ, 35, 40, 45, 450, 450 ਬੋਲਾਂ ਬਾਈ ਨੇ 450।
80 ਕਰ ਲੈ। 90 ਕਰ ਲੈ। ਪੂਰੇ ਕਹਿ ਦੇ। 10 ਕਹਿ ਦੇ। 20 ਕਹਿ ਦੇ। 30 ਕਹਿ ਦੇ।
ਲਓ ਬਈ ਮਿੱਤਰੋ, 450 ਰੁਪਈਆ ਇਸ ਟਰਾਲੀ ਦਾ ਰੇਟ ਗਿਆ। ਅੰਦਰ ਦੀ ਤੂੜੀ ਸੀ, ਇਹ ਵੀ ਸਾਫ਼ ਤੂੜੀ ਸੀ। ਹੁਣ ਤੱਕ ਦਾ ਜੇ ਹਾਈਐਸਟ ਰੇਟ ਵੇਖੀਏ ਤਾਂ 400 ਤੇ 70 ਰੁਪਈਏ ਰਿਹਾ। ਅਗਲੀ ਟਰਾਲੀ ਦਾ ਰੇਟ ਵੇਹਣੇ, ਅੱਜ 417 ਤੋਂ ਸ਼ੁਰੂਆਤ ਹੋਈ ਆ। ਜੁੜੇ ਰਹੋ ਆਪਣੇ ਚੈਨਲ ਤੇ।
ਜੀ, ਤੇ ਮੈਂ ਕਿਹਾ ਉਹ ਆ ਗਈ ਜੀ ਸਲਿੱਪ ਜੀ?
200 ਰੁਪਏ ਕਿਰਾਇਆ ਮਿਲ ਜੂਗਾ। ਬੋਲੋ, ਜਾਊਗਾ ਬਾਈ।
ਤੇ 50 ਦਾਣੇ ਵਾਲੀ ਕੀ ਰੇਟ ਕੀਤੀ ਸਰ?
350। 350, 350, 55, 60, 65, 70, 75, 80, 85,
ਅੱਛਾ ਜੀ।
ਹੋਰ ਫਿਰ ਵਧੀਆ ਵਧੀਆ ਬਾਈ।
90, 95, 400, 5, 10, 15, 20, 25, 30 ਰੁਪਏ, 35, 40, 45, 450, 54, 60 ਰੁਪਏ, 60 ਰੁਪਏ ਬੋਲਾਂਗੇ ਨੇ, 460 ਰੁਪਏ।
ਉਹ ਦੇਖ ਲਓ ਬਾਪਾਂ ਦਾ ਕਰੜਾ ਹੋਵੇ, ਦੂਸਰੀ ਜਿਵੇਂ ਆਈ ਜਾਂਦਾ ਨਾ ਬਾਜ਼ਾਰ 'ਚ ਜੀ ਹੁਣ, ਉਹ ਮਤਲਬ ਹੋਵੇ ਜੀ।
ਲਓ ਜੀ, 460 ਰੁਪਏ ਹੋ ਗਿਆ ਇਸ ਟਰਾਲੀ ਦਾ ਰੇਟ।
ਨਾਲ ਨਾਲ ਕਮੈਂਟ
ਅਗਲੀ ਟਰਾਲੀ ਦਾ ਵੇਹਣੇ ਰੇਟ, ਕਮੈਂਟ ਕਮੁੰਟ ਕਰਕੇ ਦੱਸ ਦਿਆ ਕਰੋ ਆਪਦੇ ਏਰੀਏ ਦਾ ਰੇਟ। ਤੇ ਜਿਨ੍ਹਾਂ ਨੇ ਤੂੜੀ ਵੇਚਣੀ ਤੇ ਖਰੀਦਣੀ ਹੁੰਦੀ ਆ, ਉਹ 7:30 ਵਜੇ ਮੰਡੀ ਦੇ ਵਿੱਚ ਪਹੁੰਚ ਸਕਦੇ ਆ। ਰੋਜ਼ ਟਰਾਲੀਆਂ ਲੱਗਦੀਆਂ, 7:30 ਵਜੇ ਬੋਲੀ ਹੁੰਦੀ ਹੈ।
ਰੰਗ ਵਿਰਲਾ ਰਹੇ ਨਾ ਰੋਜ਼ ਹੀ ਬਣਾਉਂਦਾ ਨੰਦੂ ਰੰਗ।
ਸੈਂਪਲ ਵਿਖਾਈਏ ਤੁਹਾਨੂੰ ਇੱਕ ਵਾਰੀ ਚੱਕ ਕੇ ਜੇ ਕਿ ਗੱਲਬਾਤ ਕੀ ਆਂਦੀ ਤੂੜੀ ਦੀ।
ਅੰਦਰ ਦੀ ਤੂੜੀ ਬੋਲੋ ਜੀ, ਪਿੱਛੇ ਨੂੰ ਹੋ ਜਾਓ ਮੜਾ ਯਾਰ।
350 ਕਹਦੇ।
350 ਜੀ। 55, 60, 65, 70, 75, 80, 85, 90, 95, 400, 5, 10, 15, 20, 25, 425, 30, 35, 40, 45, 450, 55, 60, 65, 465 ਬੋਲਾਂਗੇ ਨੇ। 70, 75, 75 ਬੋਲਦਾ ਕੋਈ? 475।
ਲਓ ਜੀ, 475 ਰੁਪਏ ਹੋ ਗਿਆ ਰੇਟ ਅੱਜ। 470 ਪਹਿਲੀ ਟਰਾਲੀ ਦਾ ਆਇਆ ਸੀਗਾ ਤੇ ਦੂਜੀ ਟਰਾਲੀ ਦਾ 475 ਰੁਪਏ ਤੀਜੀ ਟਰਾਲੀ ਦਾ। ਅਗਲੀ ਟਰਾਲੀ ਦਾ ਵੇਹਣੇ ਰੇਟ, ਜੁੜੇ ਰਹੋ, ਵੇਹਣੇ ਅੱਜ ਕੀ ਹਾਈਐਸਟ ਰੇਟ ਜਾਂਦਾ।
ਤਰੀਕ ਹੁੰਦੀ ਹੈ ਸਾਡੇ ਨਾਲ ਕੋਈ ਪਰਚੀ ਹੋਰ ਆ ਗਈ ਸੀ, ਉਦੋਂ ਰੇਟ ਦਾ ਵੱਟਾ ਬਾਹਲਾ ਹੋ ਗਿਆ ਨਾ, ਪਰਚੀ ਦੂਜੀ ਕਰ ਗਈ।
ਇਹ ਡਾਲੀ ਵੀਰੇ ਅੰਦਰ ਦੀ ਤੂੜੀ ਬੋਲੋ ਬਾਈ।
20-30 ਰੁਪਏ ਦਾ ਪਤਾ ਨਹੀਂ ਲੱਗਦਾ
400 ਕਹਦੇ।
400, 5, 15, 25, 35,
10 ਕਹਦੇ। 20 ਕਹਦੇ। 30 ਕਹਦੇ।
ਪੈ ਗਿਆ, ਚਲੋ ਕੋਈ ਗੱਲ ਨਹੀਂ, ਪੈ ਗਿਆ।
435, 40, 45, 450, 55, 60, 65, 70। ਬਈ ਕਿੱਥੇ ਜਾਣੀ ਹੈ? ਪੰਜ ਨਹੀਂ ਜਾਏਗਾ ਬਈ। 70, 70 ਰੁਪਏ, 75, 80, 480 ਬੋਲਾਂਗੇ ਨੇ, 480 ਰੁਪਏ।
ਲੋ ਬਈ ਮਿੱਤਰੋ, ਹੁਣ ਤੱਕ ਦਾ ਜੇ ਹਾਈਐਸਟ ਰੇਟ ਵੇਖੀਏ ਤਾਂ 480 ਰੁਪਏ ਹੋਇਆ। ਅਗਲੀ ਟਰਾਲੀ ਦਾ ਰੇਟ ਵੇਹਣੇ ਆਪਾਂ। ਅੱਜ ਰੇਟ ਤਾਂ ਨੂੰ ਤੁਰੇ ਜਾਂਦੇ ਆ, 417 ਤੋਂ ਚੱਲਿਆ ਸੀਗਾ।
ਕੀ ਹੈ ਬਾਈ? ਆ ਕੀ ਹੈ ਬਾਈ? ਕਿੰਨੀ ਕੁੜੀ ਲੈਣੀ? ਆਪ ਦੀ ਤੂੜੀ ਆਈ, ਇਹਨੂੰ ਵੇਖ ਕੇ ਬੋਲੀ ਜਾਓ। 300 ਰੁਪਿਆ। 5, 10, 15, 20, 25, 30।
350, 55, 60, 65, 70, 370, 75, 80, 85, 90, 95, 400, 5, 10, 15, 20। ਕਿੱਥੇ ਜਾਣੀ ਬਾਬਾ? ਸਮਝੀ ਜਾਊਗੀ। 20, 25, 30, 35, 40, 45, 445 ਬੋਲਣਾ ਕਿ ਨਹੀਂ? 445।
ਲੋ ਬਈ ਮਿੱਤਰੋ, ਅੱਜ 445 ਰੁਪਏ ਬਾਹਰਲੀ ਟਰਾਲੀ ਦਾ ਰੇਟ ਹੀ ਹੋ ਗਿਆ। ਅੱਜ ਰੇਟ ਤਾਂ ਨੂੰ ਗਿਆ, ਅੱਗੇ ਤਾਂ 400 ਤੇ ਆਉਂਦਾ ਨਹੀਂ ਹੁੰਦਾ ਗਾ। ਅਗਲੀ ਟਰਾਲੀ ਦਾ ਵਿਣਿਆ ਰੇਟ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੋਜ਼ ਵੀਡੀਓ ਅਪਲੋਡ ਕਰਦੇ ਆਪਾਂ ਤੂੜੀ ਦੀ।
Network issue.
ਅੰਦਰ ਦੀ ਬਾਹਰ ਦੀ ਐਂ ਨਿਕਲੂ ਸਾਰੀ। ਬੋਲੋ ਜੀ, ਇਹਦੇ ਨਾਲ ਦੀ ਤੂੜੀ ਵੇਖ ਕੇ ਬੋਲੀ ਦਿਓ।
ਨਾ ਨਾ, ਜਮਾ ਨਹੀਂ ਹੁੰਦੀ ਯਾਰ ਗਿੱਲੀ ਗਿੱਲੀ ਨਾ ਕੋਈ ਢੋਲ ਲਗਵਾਈ ਨਾ, ਠੀਕ ਹੈ ਨਾ?
ਹਾਂਜੀ, 350, 75, 85, 95, 400, 5, 10, 15, 20,
ਨੈਟਵਰਕ ਇਸ਼ੂ ਆ ਗਿਆ ਵੀਰੋ, ਕਰੀਏ ਸੈੱਟ।
25, 30, 450, 55, 455, 60, 65, 465 ਬੋਲਾਂਗੇ ਨੇ। 465 ਰੁਪਏ ਬਈ ਵਧੂਗਾ ਬਾਈ ਚਾਰ।
ਲਓ ਬਈ ਮਿੱਤਰੋ, ਇਹ ਟਰਾਲੀ ਦਾ 400 ਤੇ 65 ਰੁਪਏ ਹੋ ਗਿਆ ਅੱਜ ਰੇਟ। ਹਾਈ ਹੁੰਦਾ ਨਹੀਂ ਨਾ, ਬਾਹਰ ਦੀ ਟਰਾਲੀ ਸੀ ਇਹ ਵੀ। ਅਗਲੀ ਟਰਾਲੀ ਦਾ ਵੇਣੇ ਰੇਟ ਕੀ ਜਾਂਦਾ।
ਟਰਾਲੀ ਕਿਦੀ ਵੀਰੇ? ਅੰਦਰ ਦੀ ਬਾਹਰ ਦੀ ਹੈਂ ਤੋਲ ਕੇ ਗਏ ਉਵੇਂ
ਉਹ ਕੰਡਾ ਕਰਾ ਕੇ
ਬਾਈ, ਦੋ ਥਾਈਂ ਲਾ ਦੇਗਾ ਕੰਡਾ ਕਰਾ ਕੇ?
ਕੋਈ ਗੱਲ ਨਹੀਂ।
ਨਹੀਂ ਬਾਈ, ਪੰਡਾ ਗਿਣ ਲਓ ਜ਼ਿਆਦਾ।
ਉਹਨਾਂ ਦਾ ਫਰਕ ਹੁੰਦਾ।
ਹਾਂਜੀ, 300 ਰੁਪਿਆ, 300, 300
ਦਰਜੀਆਂ ਦੇ ਕੋਲ ਜਾਓਗੇ ਜੀ?
ਜਾਊਗਾ।
ਚੱਲ ਆ ਜਗਤਾਰੇ ਬੋਲ।
305, 10, 15। ਹਾਂਜੀ, ਅੰਦਰ ਦੀ ਦੱਸ ਦਿਓ ਜੀ।
10 ਰੁਪਏ, 15, 20, 25 ਰੁਪਏ, 35 ਰੁਪਏ, 350, 75, 400, 5, 10, 15, 20 ਰੁਪਏ, 25, 425 ਬੋਲਾਂਗੇ ਨੇ। 425 ਭਾਈ ਕਿੱਥੇ ਬੋਲੂ?
ਲੋ ਬਈ ਮਿੱਤਰੋ, 400 ਤੇ 25 ਰੁਪਏ ਰੇਟ ਹੋ ਗਿਆ। ਅਗਲੀ ਟਰਾਲੀ ਦਾ ਰੇਟ ਵੇਹਣੇ ਆਪਾਂ ਕੀ ਜਾਂਦਾ। ਅਖੀਰਲੀ ਟਰਾਲੀ ਹੈ ਇਹ। ਅੱਜ ਰੇਟ ਬਹੁਤ ਹਾਈ ਰਿਹਾ ਅੱਗੇ ਨਾਲੋਂ ਵੇਖੀਏ ਤਾਂ। ਅਖੀਰਲੀ ਟਰਾਲੀ ਦਾ ਰੇਟ ਕਲੀਅਰ ਕਰਦੇ ਆਪਾਂ। ਤੂੜੀ ਅੰਦਰ ਦੀ ਤੂੜੀ ਸੀਗੀ ਇਹ, 425 ਤੇ ਜਾ ਖੜੀ। ਅਖੀਰਲੀ ਟਰਾਲੀ ਦਾ ਮਾਰਦੇ ਨਿਗਾਹ ਆਪਾਂ ਕੀ ਰੇਟ ਹੁੰਦਾ।
ਕਿਹਦੀ ਆ ਬਾਈ? ਟਰਾਲੀ ਵਾਲਾ ਕਰਾ
ਹਾਂ, ਕਰਦੇ ਆ।
ਤੇਰੀ ਆ
ਨਹੀਂ ਨਹੀਂ, ਆਪਣੀ ਨਹੀਂ।
ਬਾਈ, ਅੰਦਰ ਦੀ ਬਾਹਰ ਦੀ? ਨਹੀਂ ਯਾਰ, ਬਣੇ ਤੂੜੀ। ਬੋਲੋ ਜੀ। 450, 450, 450 ਬੋਲਣਾ ਬਾਈ ਕਿਤੇ।
ਰੱਸੇ ਕਾ ਲੈ, ਇੱਧਰ ਗੱਲ ਸੁਣ ਲੈ ਯਾਰ।
50, 60, 65, 70, 75, 80, 480 ਬੋਲਾਂਗੇ ਨੇ।
ਇਹ ਹੈਲਦੀ ਨਹੀਂ ਬਾਈ ਹੁਣ।
400 ਤੇ 80 ਰੁਪਏ ਇਸ ਟਰਾਲੀ ਦਾ ਰੇਟ ਰਿਹਾ। ਅਖੀਰਲੀ ਟਰਾਲੀ ਸੀ ਇਹ, 480 ਤੇ ਜਾ ਵੜੀ ਲਾਸਟ ਟਰਾਲੀ। ਹਾਈਐਸਟ ਰੇਟ ਅੱਜ ਦੇ ਆਪਾਂ ਹਾਈਐਸਟ ਰੇਟ ਦੀ ਗੱਲ ਕਰੀਏ ਤਾਂ 480 ਰੁਪਏ ਰਿਹਾ ਦੋਸਤੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਹੋਰ ਭਰਾਵਾਂ ਨੂੰ ਆਪਣੇ ਰੇਟ ਦਾ ਪਤਾ ਲੱਗ ਸਕੇ ਵੀ ਤੂੜੀ ਦਾ ਰੇਟ ਇਸ ਟਾਈਮ ਕੀ ਚੱਲੀ ਜਾਂਦਾ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਡੇਲੀ ਵੀਡੀਓ ਅਪਲੋਡ ਕਰਿਆ ਕਰਾਂਗੇ ਆਪਾਂ ਤੂੜੀ ਦੀ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਧੰਨਵਾਦ ਦੋਸਤੋ ਵੀਡੀਓ ਵੇਖਣ ਲਈ।